ਬਾਈ ਇਹ ਵੀ ਚਾਰ ਮਹੀਨੇ ਦੀ ਹੋ ਗਈ ਇਹ, ਤੇ ਪੰਜਵਾਂ ਮਹੀਨਾ ਇਹਨੂੰ ਚੱਲ ਰਿਹਾ। ਦਾਣਾ ਖਾਂਦੇ ਖਾਂਦੇ ਹੀ ਲੜਨ ਲੱਗ ਜਾਂਦੇ ਆ।
ਸਰਪੰਚ।
ਹੈਂ, ਹੁਣ ਤਾਂ ਕਹਿਣ ਲੱਗ ਗਿਆ।
ਸਰਪੰਚ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਹਲੇ ਬਾਈ ਮੈਂ farm ਵਿੱਚ ਆਇਆ ਹੀ ਆ, ਅੱਜ ਥੋੜ੍ਹਾ ਜਿਹਾ ਲੇਟ ਹੋ ਗਿਆ, ਸਾਢੇ ਸੱਤ ਹੋ ਗਏ, ਨਹੀਂ ਤਾਂ ਮੈਂ ਛੇ ਵਜੇ ਨੂੰ farm ਵਿੱਚ ਆ ਜਾਂਦਾ। ਤੇ ਬੱਤਖਾਂ ਦੇਖ ਲਓ ਬਾਈ, ਪਤਾ ਲੱਗ ਜਾਂਦਾ ਵੀ ਆ ਗਿਆ। ਦੇਖਿਓ ਹੁਣ ਮੈਨੂੰ ਦੇਖ ਕੇ ਜਦੇ ਆਏ ਨਾ ਉਹਨਾਂ ਨੇ। ਆਹ ਦਿਖਾਉਣਾ ਇਹਨਾਂ ਨੂੰ, ਆਹ ਦੇਖੋ ਦਾਣਾ ਦੇ ਕੇ ਜਦੇ ਭੱਜੇ ਆਉਂਦੀਆਂ। ਹੁਣ ਨਹੀਂ ਇਹ ਡਰਦੀਆਂ, ਪਹਿਲਾਂ ਤਾਂ ਬਹੁਤ ਡਰਦੀਆਂ ਤੀਆਂ, ਪਰ ਹੁਣ ਨਹੀਂ ਇਹ ਬਿਲਕੁਲ ਡਰਦੀਆਂ। ਚਲੋ ਅੱਜ ਪਾਵਾਂ ਦਾਣਾ, ਚਲੋ ਉੱਥੇ ਚਲੋ। ਸਮਝਦਾਰ ਬਹੁਤ ਹੁੰਦੀਆਂ ਇਹ। ਆ ਜਾਓ ਉਰੇ ਨੂੰ ਆ ਜਾਓ, ਖਾ ਲਓ। ਤੇ ਇੱਧਰ ਬਾਈ ਚੂਚੇ ਵੀ ਸਾਰੇ ਓਕੇ ਆ ਇਹਨਾਂ 'ਚ। ਤੇ ਇੱਕ ਕੱਲ੍ਹ ਹਨਾ ਸ਼ਾਮੀ ਮਰ ਗਿਆ ਸੀਗਾ, ਜਿਹੜਾ ਤੁਹਾਨੂੰ ਦੱਸਿਆ ਸੀ ਨਾ ਵੀਡੀਓ 'ਚ ਦਿਖਾਇਆ ਸੀਗਾ ਵੀ ਥੋੜ੍ਹਾ ਡਾਊਨ ਆ, ਉਹ ਮਰ ਗਿਆ ਸੀਗਾ। ਤੇ ਬਾਕੀ ਸਾਰੇ ਓਕੇ ਆ ਤੇ ਠੰਡ ਮੰਨਦੇ ਆ। ਤੇ ਰਾਤੀ ਬਾਈ ਮੈਂ ਹੀਟਰ ਲਾ ਗਿਆ ਸੀਗਾ, ਕਿਉਂਕਿ ਪਰਸੋਂ ਦਾ ਮੀਂਹ ਪਿਆ ਹੋਇਆ ਸੀ, ਟੈਂਪਰੇਚਰ ਥੋੜ੍ਹਾ ਡਾਊਨ ਸੀਗਾ, ਤੇ ਇਸ ਕਰਕੇ ਬਾਈ ਮੈਂ ਰਾਤੀ ਹੀਟਰ ਲਾ ਗਿਆ ਸੀਗਾ ਇਹਨਾਂ ਨੂੰ। ਹੁਣ ਵੀ ਘੱਟੇ ਆ ਬਾਈ, ਅਠਾਈ ਪੁਆਇੰਟ ਅੱਠ ਆ, ਅਠਾਈ ਪੁਆਇੰਟ ਨੌ ਹੋ ਗਿਆ, ਤੇ ਤਾਂ ਹੀ ਬਾਈ ਇਕੱਠੇ ਹੋ ਰਹੇ ਹਲੇ ਸਾਈਡਾਂ ਤੇ। ਤੇ ਪਾਣੀ ਦੇ ਬਾਈ ਮੈਂ ਦੋ ਡੱਬੇ ਰਾਤੀ ਮੈਂ ਚੱਕ ਗਿਆ ਸੀਗਾ, ਤੇ ਕੱਲ੍ਹ ਦਿਨ ਨਾ ਇਹਨਾਂ ਨੇ ਮੈਂ ਆਪਾਂ ਤਿੰਨ ਡੱਬੇ ਲਾਏ ਸੀਗੇ ਨਾ ਪਾਣੀ ਵਾਲੇ, ਤੇ ਸਾਰੇ ਅਖਬਾਰ ਗਿੱਲੇ ਕਰਤੇ। ਤੇ ਫਿਰ ਰਾਤੀ ਫਿਰ ਮੈਂ ਇੱਕੋ ਡੱਬਾ ਲਾ ਗਿਆ ਸੀਗਾ, ਮੈਂ ਕਿਹਾ ਅਖਬਾਰ ਨਾ ਗਿੱਲੇ ਕਰਦੇ, ਕਿਉਂਕਿ ਰਾਤ ਨੂੰ ਬਾਈ ਥੋੜ੍ਹਾ ਜਿਹਾ ਹੈ ਨਾ ਠੰਡ ਵੀ ਹੋ ਜਾਂਦੀ ਆ ਮੀਂਹ ਕਰਕੇ, ਇਸ ਕਰਕੇ ਫਿਰ ਆਪਾਂ ਇੱਕੋ ਡੱਬਾ ਰੱਖ ਗਏ ਸੀਗੇ। ਤੇ ਹੁਣ ਬਾਈ ਆਪਾਂ ਦਾਣਾ ਪਾ ਦਿੰਦੇ ਇਹਨਾਂ ਨੂੰ, ਤੇ ਨਾਲੇ ਫਿਰ ਪਾਣੀ ਦੋ ਡੱਬੇ ਰੱਖ ਦਿੰਦੇ ਆ, ਦਾਣਾ ਥੱਲੇ ਹੀ ਪਾ ਦਿੰਦੇ ਆ। ਅਖਬਾਰ ਬਾਈ ਬਦਲਦੇ ਦੁਪਹਿਰ ਦੇ ਬਾਅਦ, ਹਾਲੇ ਤਾਂ ਫਿਲਹਾਲ ਠੀਕ ਜੀ ਆ, ਕਿਉਂਕਿ ਮੈਂ ਰਾਤ ਅਖਬਾਰ ਬਦਲ ਕੇ ਗਿਆ ਤਾਂ ਗਿੱਲੇ ਕਰਤੇ ਤੇ ਇਹਨਾਂ ਨੇ। ਲੱਗ ਗਏ ਦਾਣਾ ਖਾਣ।
ਕਿਆ ਦਾਣਾ ਖਾ ਲੂੰਗੇ ਨਾ, ਹਾਲੇ ਟੂਟੀ ਆਈ ਨਹੀਂ ਹੈਗੀ, ਜਦੋਂ ਟੂਟੀ ਆ ਜੂਗੀ ਨਾ ਫਿਰ ਆਪਾਂ ਪਾਣੀ ਭਰ ਦਾਂਗੇ। ਤੇ ਮਸ਼ੀਨ 'ਚ ਵੀ ਚੈੱਕ ਕਰ ਲੈਂਦੇ ਬਾਈ ਨਿਕਲਿਆ ਕੋਈ ਬੱਚਾ ਕਿ ਨਹੀਂ। ਇੱਕੋ ਨਿਕਲਿਆ, ਇਹ ਸਾਰੇ ਬਲੈਕ ਆਸਟਰਲੋਪ ਹੀ ਨਿਕਲ ਰਹੇ ਆ। ਤੇ ਤਿੱਤਰ ਦਾ ਬੱਚਾ ਬਾਈ ਉਹ ਬੈਠਾ, ਰਾਤੀ ਫਿਰ ਮੈਂ ਇਹਨਾਂ 'ਚ ਨਹੀਂ ਛੱਡ ਕੇ ਗਿਆ ਤਾਂ ਮੈਂ ਕਿਹਾ ਇਹਨਾਂ ਨੇ ਰਾਤ ਨੂੰ ਦੱਬ ਦੇਣਾ, ਫਿਰ ਮਰ ਜਾਣਾ ਉਹਨੇ। ਫਿਰ ਆਪਾਂ ਇੱਥੇ ਛੱਡ ਕੇ ਸੀਗੇ, ਹੁਣ ਦਿਨ 'ਚ ਛੱਡਾਂਗੇ, ਜਦੋਂ ਨਾ ਟੈਂਪਰੇਚਰ ਸਹੀ ਹੋ ਗਿਆ ਫਿਰ ਆਪਾਂ ਇਹਨੂੰ ਬਾਹਰ ਛੱਡਾਂਗੇ। ਤੇ ਫਿਲਹਾਲ ਇਹਨੂੰ ਵੀ ਇੱਥੇ ਹੀ ਰੱਖਦੇ, ਹਾਲੇ ਹੋਰ ਟਾਈਮ ਹੋ ਜਾਵੇ ਥੋੜ੍ਹਾ ਜਿਹਾ, ਨੌ ਦਸ ਵਜੇ ਛੱਡ ਦਾਂਗੇ। ਦਾ ਬਾਕੀ ਹੁਣ ਦੇਖਦੇ ਹਾਂ ਅੰਡੇ ਜਾਂ ਬੱਤਖਾਂ ਦੇ ਲੈ ਕੇ ਆਉਂਦੇ ਆ ਜਾਂ ਫਿਰ ਤਿੱਤਰਾਂ ਦੇ ਲੈ ਕੇ ਆਉਂਦੇ ਆ, ਚਕੋਰਾਂ ਦੇ। ਫਿਲਹਾਲ ਆਪਣੇ ਪਾਸ ਹੈਗੇ ਹਲੇ ਲੱਗ ਜੂਗੇ ਬਾਈ ਸੱਤਰ ਅੱਸੀ ਅੰਡੇ ਹਲੇ ਹੋਰ ਲੱਗ ਜੂਗੇ। ਆ ਜਾ ਆ ਜਾ ਆ ਜਾ ਬਾਈ, ਇਹ ਵੀ ਚਾਰ ਮਹੀਨੇ ਦੀ ਹੋ ਗਈ ਇਹ, ਤੇ ਪੰਜਵਾਂ ਮਹੀਨਾ ਇਹਨੂੰ ਚੱਲ ਰਿਹਾ। ਤੇ ਇਹ ਸਾਢੇ ਸੱਤ ਕੁ ਮਹੀਨੇ ਦੀ ਆਂਡੇ ਦੇਣ ਲੱਗ ਜਾਂਦੀ ਆ। ਮੈਂ ਨੈੱਟ ਪਰੇ ਦੇਖਿਆ ਸੀਗਾ, ਪੜ੍ਹਿਆ ਸੀਗਾ ਉੱਤੇ, ਤੇ ਸਾਢੇ ਕੁ ਸੱਤ ਮਹੀਨੇ ਦੀ ਇਹ ਆਂਡੇ ਦੇਣ ਲੱਗ ਜਾਂਦੀ ਆ। ਤੇ ਇਹਦਾ ਮੇਲ ਵੀ ਆਪਾਂ ਨੂੰ ਮਿਲ ਗਿਆ, ਬਾਈ ਕਹਿੰਦਾ ਮੇਰੇ ਤੇ ਲੈ ਜੀ ਜਦੋਂ ਇਹ ਆਂਡੇ ਦੇਣ ਲੱਗ ਗਈ, ਫਿਰ ਆਪਾਂ ਇਹਨਾਂ ਦੇ ਬੱਚੇ ਕਢਵਾ ਲਾਂਗੇ। ਤੇ ਪਰ ਇਹ ਬੱਚਿਆਂ ਨੂੰ ਬਹੁਤ ਮਾਰਦੀ ਦੂਇਆਂ ਨੂੰ। ਬਈ ਆਹ ਮੁੰਡਾ ਆ ਗਿਆ ਜਿਹਨੇ ਆਪਣਾ ਸਰਪੰਚ ਦਾ ਨਾਂ ਰੱਖਿਆ ਸੀਗਾ। ਸਰਪੰਚ ਇੱਧਰ ਲੱਗਿਆ ਵਾ ਦਾਣਾ ਖਾਣ ਮਸਤ ਆ। ਸਰਪੰਚ ਕਹੇ
ਸਰਪੰਚ।
ਹੈਂ, ਹੁਣ ਤਾਂ ਕਹਿਣ ਲੱਗ ਗਿਆ।
ਸਰਪੰਚ।
ਪਹਿਲਾਂ ਹੀ ਤਾਂ ਕਹਿ ਹੁੰਦਾ ਸਰਪੰਚ। ਸਰਪੰਚ ਤਾਂ ਆਪਣਾ ਮਸਤ ਆ ਬਾਈ ਦਾਣਾ ਖਾਣ ਚ। ਸਰਪੰਚ ਦੇ ਵੀ ਬਾਈ ਸੈਟਿੰਗ ਕਰਨੀ ਆ, ਹਲੇ ਟਾਈਮ ਜਿਹਾ ਨਹੀਂ ਲੱਗ ਰਿਹਾ, ਕਰਾਂਗੇ ਬਾਈ ਜਲਦੀ ਕਰਾਂਗੇ। ਇਹਦਾ ਨਾ ਇੱਕ ਪਿੰਜਰਾ ਆਪਾਂ ਤਿਆਰ ਕਰਾਂਗੇ ਤੇ ਉਹਦੇ ਵਿੱਚ ਦਸ ਕੁ ਮੁਰਗੇ ਇਹਦੇ ਨਾਲ ਛੱਡਾਂਗੇ। ਤੇ ਮੇਰੀ ਬਾਈ ਸਲਾਹ ਬਣ ਰਹੀ ਆ ਵੀ ਇਹਦੇ ਨਾਲ ਆਪਾਂ ਲਾਲ ਮੁਰਗੀਆਂ ਨਹੀਂ ਛੱਡਦੇ, ਤੇ ਇਹਦੇ ਨਾਲ ਨਾ ਆਪਾਂ ਚਾਹੇ ਪੰਜੇ ਮੁਰਗੀਆਂ ਛੱਡੀਏ ਤੇ ਛੱਡਾਂਗੇ ਆਪਾਂ ਕਾਲੀਆਂ ਮੁਰਗੀਆਂ, ਫਿਰ ਨਾ ਸਾਰੇ ਜਿਹੜੇ ਚੂਚੇ ਨਿਕਲਣਗੇ ਕਾਲੇ ਹੀ ਨਿਕਲਣਗੇ। ਇਹਦੇ ਨਾਲ ਦੀ ਹਨਾ ਗਾਹਾਂ ਨੂੰ ਬਰੀਡ ਤਿਆਰ ਹੋ ਜਾਊਗੀ। ਆਪਾਂ ਨੇ ਨਾ ਯਾਰ ਪਹਿਲਾਂ ਹਨਾ ਆਂਡੇ ਲਾਏ ਸੀਗੇ ਦਸ ਬਾਰਾਂ ਕੁ ਇਹਦੇ, ਲਾਲ ਮੁਰਗੀ ਛੱਡੀ ਹੋਈ ਸੀਗੀ, ਚਲੋ ਦੋ ਨਿਕਲੇ ਸੀਗੇ, ਉਹ ਮਰ ਤਾਂ ਗਏ ਸੀਗੇ, ਪਰ ਨਿਕਲੇ ਲਾਲ ਸੀਗੇ। ਆਪਾਂ ਨੂੰ ਲਾਲ ਨਹੀਂ ਚਾਹੀਦੇ, ਚਾਹੀਦੇ ਇਹਦੇ ਨਾਲ ਦੇ ਕਾਲੇ ਰੰਗ ਦੇ। ਚਲੋ ਹੁਣ ਦੇਖਦੇ ਜੇ ਹਨਾ ਕਿਸੇ ਤੇ ਮਿਲੀਆਂ ਕਾਲੀਆਂ ਮੁਰਗੀਆਂ, ਫੇਰ ਆਪਾਂ ਛੱਡ ਦਾਂਗੇ। ਇਹਦਾ ਬਣਾਉਂਦੇ ਇਹਦਾ ਵੀ ਪਿੰਜਰਾ ਬਾਈ ਅਲੱਗ ਬਣਾਉਂਦੇ ਆ। ਆਹ ਦੇਖ ਲਓ, ਹਲੇ ਵੀ ਨਹੀਂ ਹਟਦੇ ਲੜਨੇ ਤੇ। ਆਹ ਦੇ ਆਹ ਦੇ ਆਹ ਦੇ ਦਾਣਾ ਖਾਂਦੇ ਖਾਂਦੇ ਹੀ ਲੜਨ ਲੱਗ ਜਾਂਦੇ ਆ। ਇਹ ਵੀ ਮੁਰਗਾ ਹਨਾ ਵਧੀਆ ਵਾ, ਵਧੀਆ ਮੁਰਗਾ ਇਹ ਵੀ। ਚਲੋ ਇਹਦੇ ਨਾਲ ਦੇ ਤਾਂ ਆਪਣੇ ਪਾਸ ਹੈਗੇ, ਉੱਧਰ ਆਪਾਂ ਨੇ ਦੂਜੇ farm 'ਚ ਛੱਡੇ ਹੋਏ ਆ। ਇਹਦੇ ਨਾਲ ਦੇ ਜਿਹੜੇ ਹੁਣ ਬੱਚੇ ਲਾਲ ਆਪਣੇ ਕੋਲ ਨਿਕਲ ਰਹੇ ਆ ਨਾ ਆਪਣੀ ਛੋਟੀ ਮਸ਼ੀਨ ਵਿੱਚ, ਉਹ ਇਹਦੇ ਨਾਲ ਦੇ ਨਿਕਲ ਰਹੇ ਆ। ਐਵੇਂ ਦੇ ਹਨਾ murge ਹੁਣ ਤਿਆਰ ਹੋਣੇ ਆ ਉਹ ਅੱਗੇ ਨੂੰ। ਬਾਕੀ ਜੀ ਹੁਣ ਕਰਦੇ ਆ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ ਜੀ, ਤੇ ਧੰਨਵਾਦ।